ਦੋਸਤੋ, ਤੁਸੀਂ ਇਹ ਤਾਂ ਅਕਸਰ ਹੀ ਸੁਣਿਆ ਹੋਵੇਗਾ ਕਿ ਮਨੁੱਖ ਨੂੰ ਉਸ ਦੇ ਕੀਤੇ ਗਏ ਚੰਗੇ ਬੁਰੇ ਕਰਮਾਂ ਦਾ ਫਲ ਭੁਗਤਣਾ ਹੀ ਪੈਂਦਾ ਹੈ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਜਾਣਨ ਵਾਲੇ ਹਾਂ ਕਿ ਕੀ ਮਾਂ-ਬਾਪ ਦੇ ਚੰਗੇ ਬੁਰੇ ਕਰਮਾਂ ਦਾ ਫਲ ਉਸ ਦੀ ਔਲਾਦ ਨੂੰ ਭੁਗਤਣਾ ਪੈਂਦਾ ਵੀ ਹੈ ਜਾਂ ਫਿਰ ਨਹੀਂ। ਜਿਵੇਂ ਕੋਈ ਔਲਾਦ ਜੇਕਰ ਚੰਗਾ ਮਾੜਾ ਕਰਮ ਕਰਦੀ ਹੈ ਤਾਂ ਉਸ ਦੇ ਇਹਨਾਂ ਕਰਮਾਂ ਦਾ ਫਲ ਮਾਂ-ਬਾਪ ਨੂੰ ਭੁਗਤਣਾ ਪੈਂਦਾ ਹੈ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਸਾਧੂ ਰਹਿੰਦਾ ਸੀ। ਉਸੇ ਪਿੰਡ ਵਿੱਚ ਹੀ ਇੱਕ ਵਿਧਵਾ ਔਰਤ ਵੀ ਰਹਿੰਦੀ ਸੀ, ਜੋ ਕਿ ਸਾਧੂ ਦੇ ਆਸ਼ਰਮ ਵਿੱਚ ਅਕਸਰ ਹੀ ਸੇਵਾ ਲਈ ਆਇਆ ਕਰਦੀ ਸੀ। ਇੱਕ ਦਿਨ ਉਹ ਸਾਧੂ ਨੂੰ ਪੁੱਛਣ ਲੱਗੀ ਕਿ ਮਹਾਰਾਜ, ਕੀ ਮਾਂ-ਬਾਪ ਦੇ ਕੀਤੇ ਗਏ ਚੰਗੇ ਮਾੜੇ ਕਰਮਾਂ ਦਾ ਫਲ ਉਸ ਦੀ ਔਲਾਦ ਨੂੰ ਭੁਗਤਣਾ ਪੈਂਦਾ ਹੈ? ਇਹ ਸੁਣ ਕੇ ਸਾਧੂ ਮਹਾਤਮਾ ਕਹਿਣ ਲੱਗੇ ਕਿ ਹਾਂ, ਮਾਂ-ਬਾਪ ਦੇ ਕੀਤੇ ਗਏ ਚੰਗੇ ਮਾੜੇ ਕਰਮਾਂ ਦਾ ਫਲ ਉਸ ਦੀ ਔਲਾਦ ਨੂੰ ਜ਼ਰੂਰ ਭੁਗਤਣਾ ਪੈਂਦਾ ਹੈ। ਮੈਂ ਤੁਹਾਨੂੰ ਇੱਕ ਪੁਰਾਣੀ ਕਥਾ ਸੁਣਾਉਂਦਾ ਹਾਂ, ਜਿਸ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਇਹ ਪਤਾ ਚੱਲ ਜਾਵੇਗਾ ਕਿ ਮਾਂ-ਬਾਪ ਦੇ ਕੀਤੇ ਗਏ ਚੰਗੇ ਮਾੜੇ ਕਰਮਾਂ ਦਾ ਫਲ ਉਹਨਾਂ ਦੀ ਔਲਾਦ ਨੂੰ ਜ਼ਰੂਰ ਮਿਲਦਾ ਹੈ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਬਹੁਤ ਹੀ ਜ਼ਿਆਦਾ ਗਰੀਬ ਆਦਮੀ ਰਹਿੰਦਾ ਸੀ। ਉਹ ਇੰਨਾ ਜ਼ਿਆਦਾ ਗਰੀਬ ਸੀ ਕਿ ਉਸ ਦੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲਦਾ ਸੀ। ਦਿਨ ਰਾਤ ਕੰਮ ਕਰਕੇ ਵੀ ਉਸ ਨੂੰ ਦੋ ਟਾਈਮ ਰੋਟੀ ਨਹੀਂ ਸੀ ਮਿਲਦੀ। ਉਸ ਨੂੰ ਦਿਨ ਰਾਤ ਕੰਮ ਕਰਕੇ 50 ਰੁਪਏ ਮਿਲਦੇ ਸਨ, ਜਿਨ੍ਹਾਂ ਪੈਸਿਆਂ ਵਿੱਚੋਂ ਉਹ 25 ਰੁਪਏ ਦਾਨ ਕਰ ਦਿੰਦਾ ਸੀ ਤੇ ਬਚੇ ਹੋਏ 25 ਰੁਪਏ ਵਿੱਚ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਸਮਾਂ ਬੀਤਦਾ ਗਿਆ। ਇੱਕ ਦਿਨ ਉਸ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਉਸ ਗਰੀਬ ਆਦਮੀ ਦੇ ਪਰਿਵਾਰ ਵਿੱਚ 3 ਪਰਿਵਾਰਕ ਮੈਂਬਰ ਹੋ ਗਏ। ਹੌਲੀ-ਹੌਲੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਿੱਚ ਉਸ ਨੂੰ ਹੋਰ ਵੀ ਸਮੱਸਿਆਵਾਂ ਆਉਣ ਲੱਗੀਆਂ। ਉਧਰ ਦਿਨੋਂ-ਦਿਨ ਮਹਿੰਗਾਈ ਵੀ ਵੱਧਦੀ ਜਾ ਰਹੀ ਸੀ। ਫਿਰ ਇੱਕ ਦਿਨ ਉਸ ਲੜਕੇ ਨੇ ਉਸ ਆਦਮੀ ਤੋਂ ਪੁੱਛਿਆ ਕਿ ਪਿਤਾ ਜੀ, ਤੁਸੀਂ ਰੋਜ਼ਾਨਾ 50 ਰੁਪਏ ਕਮਾਉਂਦੇ ਹੋ, ਜਿਨ੍ਹਾਂ ਵਿੱਚੋਂ ਤੁਸੀਂ 25 ਰੁਪਏ ਹਰ ਰੋਜ਼ ਦਾਨ ਕਰ ਦਿੰਦੇ ਹੋ, ਤੇ 25 ਰੁਪਏ ਵਿੱਚ ਅਸੀਂ ਆਪਣਾ ਗੁਜ਼ਾਰਾ ਕਿਵੇਂ ਚਲਾ ਸਕਾਂਗੇ? ਇਹ ਸੁਣ ਕੇ ਉਹ ਆਦਮੀ ਚੁੱਪ ਹੋ ਗਿਆ, ਪਰ ਉਸ ਦੀ ਪਤਨੀ ਕਹਿਣ ਲੱਗੀ ਕਿ ਬੇਟਾ, ਕੋਈ ਗੱਲ ਨਹੀਂ, ਤੇਰੇ ਪਿਤਾ ਜੀ ਰੋਜ਼ਾਨਾ 50 ਰੁਪਏ ਵਿੱਚੋਂ 25 ਰੁਪਏ ਤੇਰੇ ਲਈ ਹੀ ਦਾਨ ਕਰਦੇ ਹਨ। ਪਰ ਉਹ ਲੜਕਾ ਇਸ ਗੱਲ ਨੂੰ ਸਮਝ ਨਹੀਂ ਸਕਿਆ, ਕਿਉਂਕਿ ਉਸ ਲੜਕੇ ਦੀ ਉਮਰ ਅਜੇ ਬਹੁਤ ਛੋਟੀ ਸੀ। ਇਸੇ ਤਰ੍ਹਾਂ ਹੀ ਸਮਾਂ ਬੀਤਦਾ ਚਲਾ ਗਿਆ ਤੇ ਉਸ ਗਰੀਬ ਆਦਮੀ ਦਾ ਲੜਕਾ ਹੌਲੀ-ਹੌਲੀ ਵੱਡਾ ਹੋਣ ਲੱਗਿਆ। ਹੁਣ ਉਸ ਲੜਕੇ ਦੀ ਉਮਰ 8 ਸਾਲ ਹੋ ਚੁੱਕੀ ਸੀ। ਉਧਰ ਇੱਕ ਦਿਨ ਉਹ ਆਦਮੀ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੋਂ ਘਰ ਵਾਪਸ ਆ ਰਿਹਾ ਸੀ ਕਿ ਉਸ ਦੇ ਰਸਤੇ ਵਿੱਚ ਇੱਕ ਅਵਾਰਾ ਝੋਟਾ ਆ ਗਿਆ ਤੇ ਉਸ ਝੋਟੇ ਨੇ ਉਸ ਆਦਮੀ ਦੇ ਪੇਟ ਵਿੱਚ ਟੱਕਰ ਮਾਰ ਦਿੱਤੀ, ਜਿਸ ਕਾਰਨ ਉਸ ਦੀ ਉੱਥੇ ਹੀ ਮੌਤ ਹੋ ਗਈ। ਜਦੋਂ ਉਸ ਆਦਮੀ ਦੀ ਪਤਨੀ ਤੇ ਉਸ ਦੇ ਲੜਕੇ ਨੂੰ ਉਸ ਦੀ ਮੌਤ ਦੀ ਖਬਰ ਮਿਲੀ ਤਾਂ ਉਹਨਾਂ ਨੂੰ ਇਸ ਦਾ ਬਹੁਤ ਜ਼ਿਆਦਾ ਦੁੱਖ ਲੱਗਿਆ।
ਫਿਰ ਇੱਕ ਦਿਨ ਉਸ ਗਰੀਬ ਆਦਮੀ ਦੇ ਲੜਕੇ ਨੇ ਆਪਣੀ ਮਾਂ ਤੋਂ ਪੁੱਛਿਆ, ਮੇਰੇ ਪਿਤਾ ਜੀ ਕਿੱਥੇ ਚਲੇ ਗਏ ਨੇ ਮਾਂ? ਉਸ ਦੀ ਮਾਂ ਨੇ ਉਸ ਨੂੰ ਦੱਸਿਆ ਕਿ ਤੇਰੇ ਪਿਤਾ ਜੀ ਸਾਨੂੰ ਛੱਡ ਕੇ ਯਮਰਾਜ ਕੋਲ ਚਲੇ ਗਏ ਨੇ। ਇਹ ਸੁਣ ਕੇ ਉਸ ਦਾ ਬੇਟਾ ਕਹਿਣ ਲੱਗਿਆ ਕਿ ਜਦੋਂ ਪਿਤਾ ਜੀ ਜਿਉਂਦੇ ਸਨ ਤਾਂ ਰੋਜ਼ਾਨਾ 50 ਰੁਪਏ ਕਮਾਉਂਦੇ ਸਨ ਤੇ 25 ਰੁਪਏ ਦੀ ਬਚਤ ਕਰਦੇ ਸਨ ਤੇ ਉਹਨਾਂ ਪੈਸਿਆਂ ਨੂੰ ਦਾਨ ਕਰ ਦਿੰਦੇ ਸਨ। ਪਰ ਮਾਂ, ਮੈਨੂੰ ਇਸ ਗੱਲ ਦੀ ਚਿੰਤਾ ਹੈ ਕਿ ਹੁਣ ਸਾਡਾ ਪਾਲਣ ਪੋਸ਼ਣ ਕਿਵੇਂ ਹੋਵੇਗਾ। ਇਹ ਸੁਣ ਕੇ ਉਸ ਦੀ ਮਾਂ ਉਸ ਨੂੰ ਕਹਿਣ ਲੱਗੀ, ਬੇਟਾ, ਜੋ ਗਰੀਬ ਹੁੰਦਾ ਹੈ ਉਸ ਦੀ ਕੋਈ ਵੀ ਮਦਦ ਨਹੀਂ ਕਰਦਾ, ਬਲਕਿ ਉਸ ਨੂੰ ਦੇਖ ਕੇ ਸਾਰੇ ਦੂਰ ਭੱਜਣ ਲੱਗ ਜਾਂਦੇ ਹਨ, ਸਿਵਾਏ ਰੱਬ ਤੋਂ ਗਰੀਬ ਦਾ ਹੋਰ ਕੋਈ ਵੀ ਨਹੀਂ ਹੁੰਦਾ। ਇਹ ਸੁਣ ਕੇ ਉਸ ਦਾ ਬੇਟਾ ਕਹਿਣ ਲੱਗਿਆ ਕਿ ਮਾਂ, ਤੂੰ ਦੁਖੀ ਨਾ ਹੋ, ਮੈਂ ਯਮਰਾਜ ਕੋਲ ਜਾਵਾਂਗਾ ਤੇ ਆਪਣੇ ਪਿਤਾ ਜੀ ਨੂੰ ਵਾਪਸ ਲੈ ਕੇ ਆਵਾਂਗਾ। ਸਾਡੀ ਗਰੀਬੀ ਦੇਖ ਕੇ ਯਮਰਾਜ ਨੂੰ ਜ਼ਰੂਰ ਸਾਡੇ ਉੱਪਰ ਤਰਸ ਆ ਜਾਵੇਗਾ ਤੇ ਉਹ ਮੇਰੇ ਪਿਤਾ ਜੀ ਨੂੰ ਮੇਰੇ ਨਾਲ ਜ਼ਰੂਰ ਭੇਜ ਦੇਣਗੇ। ਪਰ ਉਸ ਦੀ ਮਾਂ ਨੇ ਉਸ ਨੂੰ ਨਿਆਣਾ ਸਮਝ ਕੇ ਉਸ ਦੀ ਗੱਲ ਤੇ ਧਿਆਨ ਨਾ ਦਿੱਤਾ। ਫਿਰ ਇੱਕ ਦਿਨ ਉਸ ਗਰੀਬ ਆਦਮੀ ਦੀ ਪਤਨੀ ਆਪਣੇ ਉਹ ਛੋਟੀ ਜਿਹੀ ਉਮਰ ਦੇ ਲੜਕੇ ਨੂੰ ਘਰੇ ਇਕੱਲਾ ਛੱਡ ਕੇ ਖੇਤਾਂ ਵਿੱਚ ਕੰਮ ਕਰਨ ਲਈ ਚਲੀ ਗਈ ਤੇ ਦੂਜੇ ਪਾਸੇ ਉਸ ਦੇ ਲੜਕੇ ਨੇ ਵੀ ਇਹ ਸੋਚ ਲਿਆ ਸੀ ਕਿ ਉਹ ਯਮਰਾਜ ਕੋਲ ਜਾਵੇਗਾ ਹੀ ਜਾਵੇਗਾ ਤੇ ਆਪਣੇ ਪਿਤਾ ਜੀ ਨੂੰ ਵਾਪਸ ਜ਼ਰੂਰ ਲੈ ਕੇ ਆਵੇਗਾ। ਇਹ ਸੋਚ ਕੇ ਉਸ ਗਰੀਬ ਆਦਮੀ ਦਾ ਬੇਟਾ ਆਪਣੇ ਪਿਤਾ ਜੀ ਨੂੰ ਵਾਪਸ ਲੈ ਕੇ ਆਉਣ ਲਈ ਆਪਣੇ ਘਰ ਤੋਂ ਚਲਾ ਜਾਂਦਾ ਹੈ। ਉਸ ਲੜਕੇ ਨੂੰ ਚਲਦਿਆਂ ਚਲਦਿਆਂ ਕਾਫੀ ਜ਼ਿਆਦਾ ਸਮਾਂ ਬੀਤ ਗਿਆ। ਹੁਣ ਉਸ ਨੂੰ ਥਕਾਨ ਮਹਿਸੂਸ ਹੋਣ ਲੱਗੀ ਸੀ ਤੇ ਉਹ ਇੱਕ ਬਹੁਤ ਵੱਡੇ ਅੰਬ ਦੇ ਦਰਖਤ ਦੇ ਥੱਲੇ ਜਾ ਕੇ ਬੈਠ ਗਿਆ। ਕੁਝ ਦੇਰ ਬਾਅਦ ਉਸ ਅੰਬ ਦੇ ਦਰਖਤ ਨੇ ਮਨੁੱਖ ਦੀ ਤਰ੍ਹਾਂ ਆਵਾਜ਼ ਵਿੱਚ ਕਿਹਾ ਕਿ ਬੇਟਾ, ਤੂੰ ਕਿੱਥੇ ਜਾ ਰਿਹਾ ਏਂ? ਇਹ ਸੁਣ ਕੇ ਉਹ ਲੜਕਾ ਕਹਿਣ ਲੱਗਾ ਕਿ ਮੈਂ ਇੱਕ ਗਰੀਬ ਆਦਮੀ ਦਾ ਬੇਟਾ ਹਾਂ ਤੇ ਮੈਂ ਆਪਣੇ ਪਿਤਾ ਜੀ ਨੂੰ ਵਾਪਸ ਲੈ ਕੇ ਆਉਣ ਲਈ ਯਮਰਾਜ ਕੋਲ ਜਾ ਰਿਹਾ ਹਾਂ। ਉਸ ਦੀ ਇਹ ਗੱਲ ਸੁਣ ਕੇ ਦਰਖਤ ਨੇ ਕਿਹਾ ਕਿ ਤੂੰ ਮੇਰੇ ਲਈ ਵੀ ਯਮਰਾਜ ਤੋਂ ਇੱਕ ਸਵਾਲ ਜ਼ਰੂਰ ਪੁੱਛੀਂ ਕਿ ਮੈਂ ਕਈ ਸਾਲਾਂ ਤੋਂ ਇੱਥੇ ਲੱਗਿਆ ਹੋਇਆ ਹਾਂ, ਪਰ ਮੇਰਾ ਇੱਕ ਵੀ ਪੱਤਾ ਜ਼ਮੀਨ ਉੱਪਰ ਨਹੀਂ ਡਿੱਗਦਾ ਤੇ ਨਾ ਹੀ ਮੇਰੀਆਂ ਟਾਹਣੀਆਂ ਸੁੱਕਦੀਆਂ ਹਨ। ਮੈਂ ਕਿੰਨੇ ਸਾਲਾਂ ਤੱਕ ਇੱਥੇ ਖੜਾ ਰਹਾਂਗਾ? ਮੈਂ ਆਪਣੇ ਪਿਛਲੇ ਜਨਮ ਵਿੱਚ ਅਜਿਹਾ ਕਿਹੜਾ ਪਾਪ ਕੀਤਾ ਸੀ ਜੋ ਮੈਨੂੰ ਇਸ ਜੂਨੀ ਵਿੱਚੋਂ ਮੁਕਤੀ ਨਹੀਂ ਮਿਲ ਪਾ ਰਹੀ? ਇਹ ਸੁਣ ਕੇ ਉਹ ਲੜਕਾ ਕਹਿਣ ਲੱਗਿਆ, ਠੀਕ ਹੈ, ਤੁਹਾਡਾ ਇਹ ਸਵਾਲ ਯਮਰਾਜ ਨੂੰ ਜ਼ਰੂਰ ਪੁੱਛਾਂਗਾ। ਇੰਨਾ ਕਹਿ ਕੇ ਉਹ ਲੜਕਾ ਅੱਗੇ ਚਲਾ ਜਾਂਦਾ ਹੈ ਤੇ ਚਲਦਿਆਂ ਚਲਦਿਆਂ ਰਸਤੇ ਵਿੱਚ ਉਸ ਨੂੰ ਇੱਕ ਇੱਛਾਧਾਰੀ ਨਾਗ ਮਿਲਿਆ। ਉਸ ਨਾਗ ਨੂੰ ਦੇਖ ਕੇ ਉਹ ਲੜਕਾ ਡਰ ਦੇ ਮਾਰੇ ਕੰਬਣ ਲੱਗਿਆ। ਉਹ ਉੱਥੋਂ ਭੱਜਣ ਹੀ ਵਾਲਾ ਸੀ ਕਿ ਉਹ ਨਾਗ ਵੀ ਮਨੁੱਖ ਦੀ ਬੋਲੀ ਬੋਲਣ ਲੱਗਿਆ ਤੇ ਕਹਿਣ ਲੱਗਿਆ ਕਿ ਬੇਟਾ, ਤੂੰ ਮੈਥੋਂ ਡਰ ਨਾ, ਤੂੰ ਮੈਨੂੰ ਸਿਰਫ ਇੰਨਾ ਦੱਸ ਕਿ ਤੂੰ ਕੌਣ ਏ ਤੇ ਕਿੱਥੇ ਜਾ ਰਿਹਾ ਏ। ਉਹ ਲੜਕਾ ਉਸ ਨਾਗ ਕੋਲ ਗਿਆ ਤੇ ਹੱਥ ਜੋੜ ਕੇ ਕਹਿਣ ਲੱਗਾ ਕਿ ਮੈਂ ਇੱਕ ਗਰੀਬ ਆਦਮੀ ਦਾ ਬੇਟਾ ਹਾਂ, ਮੈਂ ਯਮਰਾਜ ਕੋਲ ਆਪਣੇ ਪਿਤਾ ਜੀ ਨੂੰ ਵਾਪਸ ਲੈਣ ਲਈ ਜਾ ਰਿਹਾ ਹਾਂ।
ਇਹ ਸੁਣ ਕੇ ਉਹ ਨਾਗ ਵੀ ਕਹਿਣ ਲੱਗਾ ਕਿ ਬੇਟਾ, ਯਮਰਾਜ ਨੂੰ ਤੂੰ ਮੇਰਾ ਇੱਕ ਸਵਾਲ ਪੁੱਛੀਂ। ਮੈਂ ਕਈ ਸਾਲਾਂ ਤੋਂ ਇੱਥੇ ਹੀ ਹਾਂ, ਮੈਂ ਇੰਨਾ ਜ਼ਿਆਦਾ ਬੁੱਢਾ ਹੋ ਚੁੱਕਿਆ ਹਾਂ ਕਿ ਹੁਣ ਮੈਥੋਂ ਚੱਲਿਆ ਤੱਕ ਵੀ ਨਹੀਂ ਜਾ ਰਿਹਾ। ਮੇਰੇ ਸਰੀਰ ਵਿੱਚ ਇੰਨੀ ਵੀ ਜਾਨ ਨਹੀਂ ਹੈ ਕਿ ਮੈਂ ਥੋੜ੍ਹਾ ਜਿਹਾ ਵੀ ਚੱਲ ਫਿਰ ਸਕਾਂ। ਮੈਂ ਆਪਣੇ ਪਿਛਲੇ ਜਨਮ ਵਿੱਚ ਅਜਿਹਾ ਕੀ ਪਾਪ ਕੀਤਾ ਸੀ ਜਿਸ ਕਰਕੇ ਮੈਨੂੰ ਇਸ ਜੂਨੀ ਵਿੱਚੋਂ ਮੁਕਤੀ ਨਹੀਂ ਮਿਲ ਪਾ ਰਹੀ? ਇਹ ਸੁਣ ਕੇ ਉਹ ਲੜਕਾ ਕਹਿਣ ਲੱਗਿਆ ਕਿ ਠੀਕ ਹੈ, ਮੈਂ ਯਮਰਾਜ ਤੋਂ ਤੁਹਾਡਾ ਇਹ ਸਵਾਲ ਵੀ ਜ਼ਰੂਰ ਪੁੱਛਾਂਗਾ। ਉਸ ਨੂੰ ਇੰਨਾ ਕਹਿ ਕੇ ਉਹ ਲੜਕਾ ਅੱਗੇ ਚੱਲ ਪਿਆ। ਫਿਰ ਚੱਲਦਿਆਂ ਚੱਲਦਿਆਂ ਉਸ ਨੂੰ ਰਸਤੇ ਵਿੱਚ ਇੱਕ ਕਿਸਾਨ ਮਿਲਿਆ। ਕਿਸਾਨ ਉਸ ਨੂੰ ਦੇਖ ਕੇ ਪੁੱਛਣ ਲੱਗਿਆ ਕਿ ਬੇਟਾ, ਤੂੰ ਕੌਣ ਹੈ ਤੇ ਕਿੱਥੇ ਜਾ ਰਿਹਾ ਹੈ? ਉਸ ਨੇ ਉਸ ਕਿਸਾਨ ਨੂੰ ਕਿਹਾ, ਮੈਂ ਇੱਕ ਗਰੀਬ ਆਦਮੀ ਦਾ ਬੇਟਾ ਹਾਂ ਤੇ ਮੈਂ ਯਮਰਾਜ ਕੋਲੋਂ ਆਪਣੇ ਪਿਤਾ ਜੀ ਨੂੰ ਵਾਪਸ ਲੈਣ ਲਈ ਜਾ ਰਿਹਾ ਹਾਂ। ਇਹ ਸੁਣ ਕੇ ਉਹ ਕਿਸਾਨ ਕਹਿਣ ਲੱਗਾ ਕਿ ਮੈਂ ਚੱਲਦੇ ਹੋਏ ਰਾਹੀਆਂ ਦੀ ਪਿਆਸ ਬੁਝਾਉਣ ਲਈ ਇੱਥੇ ਇੱਕ ਖੂਹ ਬਣਵਾ ਰਿਹਾ ਹਾਂ, ਪਰ ਇਸ ਖੂਹ ਵਿੱਚੋਂ ਪਾਣੀ ਅਜੇ ਤੱਕ ਵੀ ਨਹੀਂ ਨਿਕਲਿਆ, ਬਲਕਿ ਮੈਂ ਤਾਂ ਇਸ ਤੇ ਬਹੁਤ ਸਾਰੇ ਪੈਸੇ ਵੀ ਖਰਚ ਕਰ ਦਿੱਤੇ ਨੇ। ਤੂੰ ਯਮਰਾਜ ਨੂੰ ਮੇਰਾ ਇਹ ਸਵਾਲ ਜ਼ਰੂਰ ਪੁੱਛ ਕੇ ਆਵੀਂ। ਉਸ ਲੜਕੇ ਨੇ ਕਿਹਾ, ਠੀਕ ਹੈ, ਮੈਂ ਤੁਹਾਡਾ ਇਹ ਸਵਾਲ ਯਮਰਾਜ ਨੂੰ ਜ਼ਰੂਰ ਪੁੱਛਾਂਗਾ। ਇਹ ਕਹਿ ਕੇ ਉਹ ਅੱਗੇ ਵਧਣ ਲੱਗਿਆ ਤੇ ਯਮਰਾਜ ਕੋਲ ਪਹੁੰਚ ਗਿਆ। ਉਸਨੇ ਯਮਰਾਜ ਨੂੰ ਪ੍ਰਣਾਮ ਕੀਤਾ ਤੇ ਕਹਿਣ ਲੱਗਿਆ ਕਿ ਮਹਾਰਾਜ, ਮੇਰੇ ਪਿਤਾ ਜੀ ਕਿੱਥੇ ਨੇ? ਜਦੋਂ ਉਹ ਜਿਉਂਦੇ ਸਨ ਤਾਂ ਰੋਜ਼ਾਨਾ 50 ਰੁਪਏ ਕਮਾਉਂਦੇ ਸਨ, ਜਿਨ੍ਹਾਂ ਵਿੱਚੋਂ ਉਹ 25 ਰੁਪਏ ਦਾਨ ਕਰ ਦਿੰਦੇ ਸਨ ਤੇ 25 ਰੁਪਏ ਵਿੱਚ ਸਾਡਾ ਪਾਲਣ ਪੋਸ਼ਣ ਕਰਦੇ ਸਨ। ਪਰ ਹੁਣ ਮੇਰੇ ਪਿਤਾ ਜੀ ਸਾਡੇ ਕੋਲ ਨਹੀਂ ਨੇ ਅਤੇ ਮੈਂ ਤੇ ਮੇਰੀ ਮਾਂ ਭੁੱਖੇ ਮਰ ਰਹੇ ਹਾਂ। ਇਸ ਲਈ ਤੁਸੀਂ ਉਹਨਾਂ ਨੂੰ ਜਲਦੀ ਮੇਰੇ ਨਾਲ ਮੇਰੇ ਘਰ ਭੇਜ ਦਿਓ। ਯਮਰਾਜ ਨੇ ਉਸ ਲੜਕੇ ਦੀ ਗੱਲ ਸੁਣ ਕੇ ਕਿਹਾ, ਠੀਕ ਹੈ, ਮੈਂ ਤੇਰੇ ਪਿਤਾ ਜੀ ਨੂੰ ਤੇਰੇ ਨਾਲ ਘਰ ਭੇਜ ਦੇਵਾਂਗਾ, ਪਹਿਲਾਂ ਤੂੰ ਇੱਥੇ ਬੈਠ। ਯਮਰਾਜ ਨੇ ਉਸ ਲੜਕੇ ਨੂੰ ਆਪਣੇ ਕੋਲ ਬਿਠਾਇਆ ਅਤੇ ਭੋਜਨ ਕਰਵਾਇਆ ਤੇ ਭੋਜਨ ਕਰਾਉਣ ਤੋਂ ਬਾਅਦ ਪੁੱਛਿਆ ਕਿ ਤੈਨੂੰ ਹੋਰ ਕੀ ਚਾਹੀਦਾ ਹੈ? ਫਿਰ ਉਸ ਨੂੰ ਰਸਤੇ ਵਿੱਚ ਜੋ ਜੋ ਵੀ ਮਿਲਿਆ ਸੀ ਉਹਨਾਂ ਸਾਰਿਆਂ ਦੇ ਸਵਾਲ ਉਸ ਨੇ ਯਮਰਾਜ ਤੋਂ ਪੁੱਛੇ ਤੇ ਯਮਰਾਜ ਨੇ ਉਹਨਾਂ ਸਾਰੇ ਸਵਾਲਾਂ ਦਾ ਜਵਾਬ ਵੀ ਦੇ ਦਿੱਤਾ ਤੇ ਨਾਲ ਹੀ ਇਹ ਵੀ ਕਿਹਾ ਕਿ ਤੂੰ ਜਾਂਦੇ ਸਮੇਂ ਉਹਨਾਂ ਸਾਰਿਆਂ ਨੂੰ ਇਹਨਾਂ ਸਵਾਲਾਂ ਦਾ ਜਵਾਬ ਜ਼ਰੂਰ ਦਿੰਦਾ ਜਾਈਂ। ਇਸ ਤੋਂ ਬਾਅਦ ਯਮਰਾਜ ਉਸ ਨੂੰ ਕਹਿਣ ਲੱਗਿਆ ਕਿ ਬੇਟਾ, ਤੂੰ ਆਪਣੇ ਘਰ ਜਾ, ਕਿਉਂਕਿ ਤੇਰੀ ਮਾਂ ਤੇਰਾ ਇੰਤਜ਼ਾਰ ਕਰ ਰਹੀ ਹੈ। ਤੇਰੇ ਪਿਤਾ ਜੀ ਘਰ ਜ਼ਰੂਰ ਪਹੁੰਚ ਜਾਣਗੇ। ਫਿਰ ਉਹ ਲੜਕਾ ਯਮਰਾਜ ਨੂੰ ਪ੍ਰਣਾਮ ਕਰਕੇ ਆਪਣੇ ਘਰ ਨੂੰ ਵਾਪਸ ਚੱਲ ਪਿਆ। ਚਲਦਿਆਂ ਚਲਦਿਆਂ ਉਸ ਨੂੰ ਰਸਤੇ ਵਿੱਚ ਉਹੀ ਕਿਸਾਨ ਮਿਲਿਆ ਜੋ ਕਿ ਰਾਹੀਆਂ ਦੇ ਪਾਣੀ ਪੀਣ ਲਈ ਉੱਥੇ ਖੂਹ ਦੀ ਖੁਦਾਈ ਕਰਵਾ ਰਿਹਾ ਸੀ। ਕਿਸਾਨ ਨੇ ਜਿਵੇਂ ਹੀ ਉਸ ਲੜਕੇ ਨੂੰ ਦੇਖਿਆ ਤਾਂ ਉਹ ਹੱਥ ਜੋੜ ਕੇ ਕਹਿਣ ਲੱਗਿਆ ਕਿ ਬੇਟਾ, ਤੂੰ ਯਮਰਾਜ ਨੂੰ ਮੇਰਾ ਸਵਾਲ ਪੁੱਛਿਆ ਸੀ ਜਾਂ ਫਿਰ ਨਹੀਂ? ਇਹ ਸੁਣ ਕੇ ਉਹ ਲੜਕਾ ਕਹਿਣ ਲੱਗਿਆ ਕਿ ਹਾਂ, ਮੈਂ ਪੁੱਛਿਆ ਸੀ, ਮਹਾਰਾਜ ਨੇ ਮੈਨੂੰ ਕਿਹਾ ਹੈ ਕਿ ਤੁਹਾਡੇ ਘਰ ਵਿੱਚ ਇੱਕ ਜਵਾਨ ਕੰਨਿਆ ਕੁਆਰੀ ਬੈਠੀ ਹੋਈ ਹੈ। ਜਦੋਂ ਤੱਕ ਤੁਸੀਂ ਉਸ ਕੰਨਿਆ ਦਾ ਵਿਆਹ ਨਹੀਂ ਕਰੋਗੇ, ਉਦੋਂ ਤੱਕ ਇਸ ਖੂਹ ਵਿੱਚੋਂ ਪਾਣੀ ਨਹੀਂ ਨਿਕਲੇਗਾ। ਪਹਿਲਾਂ ਜੋ ਤੇਰਾ ਕਰਮ ਹੈ ਤੂੰ ਉਸ ਨੂੰ ਪੂਰਾ ਕਰ, ਤੂੰ ਕੰਨਿਆਦਾਨ ਕਰ, ਉਸ ਤੋਂ ਬਾਅਦ ਇਸ ਖੂਹ ਵਿੱਚੋਂ ਪਾਣੀ ਜ਼ਰੂਰ ਨਿਕਲ ਆਵੇਗਾ। ਉਹ ਕਿਸਾਨ ਕਹਿਣ ਲੱਗਿਆ ਕਿ ਮੈਂ ਆਪਣੀ ਲੜਕੀ ਲਈ ਵਰ ਕਿੱਥੋਂ ਲੱਭਾਂਗਾ? ਤੂੰ ਮੈਨੂੰ ਬਹੁਤ ਹੀ ਵਧੀਆ ਸੁਭਾਅ ਦਾ ਲੱਗ ਰਿਹਾ ਹੈ, ਇਸ ਲਈ ਤੂੰ ਹੀ ਮੇਰੀ ਲੜਕੀ ਨਾਲ ਵਿਆਹ ਕਰਾ ਲੈ। ਇਸ ਤੋਂ ਬਾਅਦ ਉਸ ਕਿਸਾਨ ਨੇ ਆਪਣੀ ਲੜਕੀ ਦਾ ਵਿਆਹ ਉਸ ਲੜਕੇ ਨਾਲ ਕਰ ਦਿੱਤਾ ਤੇ ਉਸ ਕਿਸਾਨ ਦੀ ਤ੍ਰਿਸ਼ਨਾ ਵੀ ਪੂਰੀ ਹੋ ਗਈ। ਇਸ ਤੋਂ ਬਾਅਦ ਉਹ ਲੜਕਾ ਅੱਗੇ ਚੱਲ ਪਿਆ ਤੇ ਰਸਤੇ ਵਿੱਚ ਉਸ ਨੂੰ ਉਹੀ ਇੱਛਾਧਾਰੀ ਨਾਗ ਮਿਲਿਆ ਜੋ ਉਸ ਨੂੰ ਜਾਂਦੇ ਸਮੇਂ ਮਿਲਿਆ ਸੀ। ਉਹ ਕਹਿਣ ਲੱਗਿਆ ਕਿ ਤੂੰ ਯਮਰਾਜ ਤੋਂ ਮੇਰਾ ਸਵਾਲ ਪੁੱਛਿਆ ਸੀ? ਇਹ ਸੁਣ ਕੇ ਉਹ ਲੜਕਾ ਕਹਿਣ ਲੱਗਾ ਕਿ ਹਾਂ, ਮੈਂ ਪੁੱਛਿਆ ਸੀ। ਉਹ ਲੜਕਾ ਉਸ ਇੱਛਾਧਾਰੀ ਨਾਗ ਨੂੰ ਕਹਿਣ ਲੱਗਾ ਕਿ ਤੇਰੇ ਕੋਲ ਜੋ ਨਾਗਮਣੀ ਹੈ ਉਸ ਨੂੰ ਤੂੰ ਕਦੇ ਵੀ ਬਾਹਰ ਨਹੀਂ ਕੱਢਿਆ ਤੇ ਨਾ ਹੀ ਕਿਸੇ ਨੂੰ ਦਾਨ ਕੀਤਾ ਹੈ। ਜਦੋਂ ਤੱਕ ਤੂੰ ਇਸ ਨਾਗਮਣੀ ਦਾ ਦਾਨ ਨਹੀਂ ਕਰੇਗਾ, ਉਦੋਂ ਤੱਕ ਤੇਰਾ ਸਰੀਰ ਇਸੇ ਤਰ੍ਹਾਂ ਹੀ ਪਿਆ ਰਹੇਗਾ। ਇਹ ਸੁਣ ਕੇ ਉਹ ਨਾਗ ਕਹਿਣ ਲੱਗਿਆ ਕਿ ਮੈਂ ਇਹ ਨਾਗਮਣੀ ਹੁਣ ਕਿਸ ਨੂੰ ਦਾਨ ਦੇਵਾਂ? ਇਸ ਨਾਗਮਣੀ ਨੂੰ ਤੂੰ ਹੀ ਲੈ ਲੈ। ਫਿਰ ਉਸ ਨਾਗ ਨੇ ਆਪਣੀ ਨਾਗਮਣੀ ਉਸ ਲੜਕੇ ਨੂੰ ਦੇ ਦਿੱਤੀ। ਨਾਗਮਣੀ ਨੂੰ ਬਾਹਰ ਕੱਢਦਿਆਂ ਹੀ ਉਸ ਨਾਗ ਨੂੰ ਮੁਕਤੀ ਮਿਲ ਗਈ। ਫਿਰ ਉਹ ਲੜਕਾ ਆਪਣੀ ਪਤਨੀ ਤੇ ਉਸ ਨਾਗਮਣੀ ਨੂੰ ਲੈ ਕੇ ਅੱਗੇ ਵਧਣ ਲੱਗਾ। ਰਸਤੇ ਵਿੱਚ ਉਸ ਨੂੰ ਦੁਬਾਰਾ ਫਿਰ ਉਹੀ ਅੰਬ ਦਾ ਦਰਖਤ ਮਿਲਿਆ ਜਿਸ ਦੀ ਛਾਂ ਵਿੱਚ ਉਹ ਜਾਂਦੇ ਸਮੇਂ ਬੈਠਾ ਸੀ। ਉਸ ਨੂੰ ਦੇਖ ਕੇ ਅੰਬ ਦਾ ਦਰਖਤ ਉਸ ਨੂੰ ਪੁੱਛਣ ਲੱਗਾ ਕਿ ਬੇਟਾ, ਤੂੰ ਯਮਰਾਜ ਨੂੰ ਮੇਰਾ ਸਵਾਲ ਪੁੱਛਿਆ ਸੀ ਜਾਂ ਫਿਰ ਨਹੀਂ? ਇਹ ਸੁਣ ਕੇ ਉਹ ਲੜਕਾ ਕਹਿਣ ਲੱਗਾ ਕਿ ਹਾਂ, ਮੈਂ ਪੁੱਛਿਆ ਸੀ। ਤੇਰਾ ਕੰਮ ਪਿਛਲੇ ਜਨਮ ਵਿੱਚ ਸਕੂਲ ਵਿੱਚ ਜਵਾਕਾਂ ਨੂੰ ਪੜ੍ਹਾਉਣਾ ਸੀ, ਤੈਨੂੰ ਇੱਕ ਗੁਰੂ ਦੀ ਉਪਾਧੀ ਮਿਲੀ ਸੀ, ਪਰ ਤੂੰ ਆਪਣੇ ਕਰਤੱਵ ਦਾ ਸਹੀ ਤਰ੍ਹਾਂ ਪਾਲਨ ਨਹੀਂ ਕੀਤਾ। ਤੂੰ ਸਿੱਖਿਆ ਦੇਣ ਦੇ ਬਦਲੇ ਛੋਟੇ-ਛੋਟੇ ਬੱਚਿਆਂ ਤੋਂ ਆਪਣਾ ਕੰਮ ਕਰਵਾਉਂਦਾ ਸੀ ਤੇ ਫਿਰ ਵੀ ਉਹਨਾਂ ਨੂੰ ਚੰਗੀ ਤਰ੍ਹਾਂ ਸਿੱਖਿਆ ਨਹੀਂ ਸੀ ਦਿੰਦਾ। ਤੂੰ ਪਿਛਲੇ ਜਨਮ ਵਿੱਚ ਬਹੁਤ ਵੱਡਾ ਵਿਦਵਾਨ ਸੀ, ਪਰ ਤੂੰ ਬੱਚਿਆਂ ਨੂੰ ਸਿੱਖਿਆ ਨਹੀਂ ਦਿੱਤੀ ਤੇ ਉਹਨਾਂ ਬੱਚਿਆਂ ਦੇ ਸ਼ਰਾਪ ਦੇ ਕਾਰਨ ਹੀ ਤੂੰ ਹਿੱਲ-ਜੁਲ ਨਹੀਂ ਸਕਦਾ। ਤੇਰੇ ਅੰਦਰ ਜੋ ਗਿਆਨ ਭਰਿਆ ਹੋਇਆ ਹੈ, ਤੂੰ ਉਹ ਗਿਆਨ ਕਿਸੇ ਨੂੰ ਵੰਡ ਦੇ, ਤੈਨੂੰ ਮੁਕਤੀ ਮਿਲ ਜਾਵੇਗੀ। ਉਸ ਲੜਕੇ ਦੀ ਇਹ ਗੱਲ ਸੁਣ ਕੇ ਉਸ ਅੰਬ ਦੇ ਦਰਖਤ ਨੇ ਕਿਹਾ ਕਿ ਮੈਂ ਇਹ ਗਿਆਨ ਕਿਸ ਨੂੰ ਦੇਵਾਂਗਾ? ਮੇਰਾ ਇਹ ਗਿਆਨ ਤੂੰ ਹੀ ਲੈ ਲੈ। ਫਿਰ ਉਸ ਅੰਬ ਦੇ ਦਰਖਤ ਨੇ ਆਪਣਾ ਸਾਰਾ ਗਿਆਨ ਉਸ ਲੜਕੇ ਨੂੰ ਦੇ ਦਿੱਤਾ ਤੇ ਉਸ ਦੀ ਵੀ ਆਤਮਾ ਨੂੰ ਸ਼ਾਂਤੀ ਮਿਲ ਗਈ। ਉਹ ਉਸ ਦਰਖਤ ਦੀ ਜੂਨੀ ਵਿੱਚੋਂ ਮੁਕਤ ਹੋ ਗਿਆ। ਇਸ ਤੋਂ ਬਾਅਦ ਉਹ ਲੜਕਾ ਆਪਣੀ ਪਤਨੀ ਦੇ ਨਾਲ ਚਲਦਿਆਂ ਚਲਦਿਆਂ ਆਪਣੇ ਘਰ ਪਹੁੰਚ ਗਿਆ। ਜਦੋਂ ਉਹ ਲੜਕਾ ਆਪਣੇ ਘਰ ਪਹੁੰਚਿਆ ਤਾਂ ਉਸ ਲੜਕੇ ਦੀ ਮਾਂ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਈ ਤੇ ਕਹਿਣ ਲੱਗੀ ਕਿ ਬੇਟਾ, ਤੂੰ ਕਿੱਥੇ ਚਲਾ ਗਿਆ ਸੀ ਤੇ ਤੇਰੇ ਨਾਲ ਇਹ ਲੜਕੀ ਕੌਣ ਹੈ? ਫਿਰ ਉਸ ਲੜਕੇ ਨੇ ਸਭ ਕੁਝ ਆਪਣੀ ਮਾਂ ਨੂੰ ਦੱਸ ਦਿੱਤਾ।
ਹੁਣ ਉਸ ਲੜਕੇ ਨੂੰ ਇਹ ਵੀ ਗਿਆਨ ਹੋ ਚੁੱਕਿਆ ਸੀ ਕਿ ਉਸ ਦੇ ਪਿਤਾ ਜੀ ਵਾਪਿਸ ਨਹੀਂ ਆ ਸਕਦੇ, ਕਿਉਂਕਿ ਹੁਣ ਉਹਨਾਂ ਦੀ ਮੁਕਤੀ ਹੋ ਚੁੱਕੀ ਹੈ, ਕਿਉਂਕਿ ਉਸ ਦੇ ਪਿਤਾ ਜੀ ਨੇ ਜੋ ਦਾਨ ਪੁੰਨ ਕੀਤਾ ਸੀ ਉਸ ਦਾ ਫਲ ਉਸ ਨੂੰ ਯਮਰਾਜ ਨੇ ਦੇ ਦਿੱਤਾ ਹੈ। ਇਸ ਪ੍ਰਕਾਰ ਉਸ ਸਾਧੂ ਮਹਾਤਮਾ ਨੇ ਉਸ ਵਿਧਵਾ ਔਰਤ ਨੂੰ ਦੱਸਿਆ ਕਿ ਮਾਂ-ਬਾਪ ਦੇ ਚੰਗੇ ਮਾੜੇ ਕਰਮਾਂ ਦਾ ਫਲ ਉਸ ਦੀ ਔਲਾਦ ਨੂੰ ਕਿਵੇਂ ਮਿਲਦਾ ਹੈ ਤੇ ਆਪਣੇ ਕੀਤੇ ਗਏ ਪਿਛਲੇ ਕਰਮਾਂ ਦਾ ਫਲ ਮਨੁੱਖ ਨੂੰ ਕਿਵੇਂ ਮਿਲਦਾ ਹੈ। ਮੈਨੂੰ ਉਮੀਦ ਹੈ ਕਿ ਅੱਜ ਦੀ ਇਸ ਕਹਾਣੀ ਤੋਂ ਤੁਹਾਨੂੰ ਵੀ ਇਹ ਸਮਝ ਆ ਗਿਆ ਹੋਵੇਗਾ ਕਿ ਮਾਂ-ਬਾਪ ਦੇ ਚੰਗੇ ਮਾੜੇ ਕਰਮਾਂ ਦਾ ਫਲ ਉਸ ਦੀ ਔਲਾਦ ਨੂੰ ਕਿਵੇਂ ਮਿਲਦਾ ਹੈ। ਇਸੇ ਤਰ੍ਹਾਂ ਹੀ ਹਰ ਰੋਜ਼ ਕੁਝ ਨਵਾਂ ਸਿੱਖਣ ਲਈ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ।